ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੈਨਲ ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਸਾਰਾ ਸਵਾਗਤ ਹੈ। ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਨੂੰ ਦੇਖ ਰਹੇ ਆ, ਉਹਨਾਂ ਨੂੰ ਮੈਂ ਦੱਸਦਾ ਕਿ ਜਿਸ ਤਰ੍ਹਾਂ ਦਾ ਸਾਡਾ ਚੈਨਲ ਦਾ ਨਾਮ ਹੈ Just Enjoy, ਉਸ ਤਰ੍ਹਾਂ ਦੀਆਂ ਅਸੀਂ ਇੱਥੇ ਵੀਡੀਓਜ਼ ਇੰਜੋਏ ਕਰਦੇ ਹਾਂ। ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਹੁੰਦੀਆਂ, ਕਦੇ ਵੀ ਟਾਈਮ ਵੇਸਟੇਜ ਵੀਡੀਓ ਨਹੀਂ ਦਿੰਦੀ ਮੈਂ ਤੁਹਾਨੂੰ। ਰੈਗੂਲਰਲੀ ਨਹੀਂ ਆਉਂਦੀਆਂ ਕਿਉਂਕਿ ਟਾਈਮ ਸ਼ਡਿਊਲ ਬਹੁਤ ਟਾਈਟ ਚੱਲ ਰਿਹਾ, ਬਟ ਸਟਿਲ ਜਦੋਂ ਵੀ ਟਾਈਮ ਲੱਗਦਾ ਉਦੋਂ ਹੀ ਮੈਂ ਤੁਹਾਨੂੰ, ਜਦੋਂ ਵੀ ਮੇਰੇ ਕੋਲ ਕੋਈ ਕੰਮ ਦੀ ਵੀਡੀਓ ਨਿਕਲਦੀ ਉਦੋਂ ਹੀ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਹਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਰਸਮ ਅਨੁਸਾਰ ਅਰਦਾਸ ਬੇਨਤੀ ਹੈ ਕਿ ਸਾਰੇ ਭੈਣ ਭਰਾਵਾਂ ਦੇ ਘਰੇ ਰੱਬ ਸੁੱਖ ਸ਼ਾਂਤੀ ਰੱਖੇ, ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ ਤੇ ਜਿਨ੍ਹਾਂ ਦੇ ਘਰ ਬੱਚੇ ਨੇ ਉਹਨਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ, ਸਭ ਦੇ ਸਿਰਾਂ ਤੇ ਆਪਣੀ ਛੱਤ ਹੋਵੇ, ਮਾਂ ਪਿਓ ਦਾ ਸਾਇਆ ਹੋਵੇ। ਤੇ ਲਓ ਜੀ, ਅੱਜ ਫੇਰ ਤੋਂ ਤੁਹਾਡੇ ਵਾਸਤੇ ਮੈਂ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਈ ਹਾਂ ਕੰਮ ਦੀ। microwave ਦੀ ਆਪਾਂ ਪਿੱਛੇ ਜਿਹੇ ਗੱਲ ਕੀਤੀ ਸੀਗੀ ਵੀ microwave ਕਿਵੇਂ ਸਾਫ਼ ਕਰਨਾ, ਤੁਸੀਂ ਬਹੁਤ ਪਿਆਰ ਦਿੱਤਾ, ਵੀਡੀਓ ਨੂੰ ਪਸੰਦ ਕੀਤਾ। ਮੇਰਾ ਕਦੇ ਵੀ ਇਹ ਮਕਸਦ ਨਹੀਂ ਹੁੰਦਾ ਵੀਡੀਓ ਬਣਾਉਣ ਦਾ ਕਿ ਉਹਦੇ ਤੇ ਲੱਖਾਂ ਵਿਊ ਹੋਣ, ਪੰਜਾਹ ਹਜ਼ਾਰ ਹੋਵੇ, ਸੌ ਹਜ਼ਾਰ ਹੋਵੇ, ਦਸ ਜੇ ਉਹ ਕੁਛ ਵੀ ਨਹੀਂ। ਜੇ ਇੱਕ ਬੰਦੇ ਨੂੰ ਵੀ ਉਹ ਵੀਡੀਓ ਕੰਮ ਦੀ ਹੈ ਤੇ ਮੇਰੇ ਲਈ it's okay, ਮੇਰੇ ਲਈ ਬਹੁਤ ਹੀ ਗੁੱਡ ਹੈ, ਮੇਰੀ ਮਿਹਨਤ ਕੰਮ ਆ ਗਈ, ਕਿਸੇ ਇੱਕ ਬੰਦੇ ਨੂੰ ਉਸ ਦੀ ਜ਼ਰੂਰਤ ਸੀ, ਹੈ ਨਾ। ਸੋ ਅੱਜ ਆਪਾਂ, ਉਸ ਦਿਨ ਮੈਂ ਤੁਹਾਨੂੰ ਕਿਹਾ ਸੀਗਾ ਜਿਸ ਦਿਨ ਤੁਹਾਨੂੰ microwave ਸਾਫ਼ ਕਰਨਾ ਸਿਖਾਇਆ ਸੀ ਕਿ ਅਗਲੇ ਦਿਨਾਂ 'ਚ ਮੈਂ ਤੁਹਾਨੂੰ ਵੀਡੀਓ ਦਊਂਗੀ ਜਿਹਦੇ 'ਚ microwave ਦੇ ਵਿੱਚ ਕੀ ਕੀ ਕੰਮ ਕੀਤੇ ਜਾ ਸਕਦੇ ਰੂਟੀਨ 'ਚ। ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜਿਹੜਾ ਸਭ ਤੋਂ ਜ਼ਿਆਦਾ ਕੰਮ ਦੀ ਚੀਜ਼ ਲੱਗਦੀ ਹੈ ਮੈਨੂੰ, ਉਹ ਇਹ ਹੈ ਕਿ ਆਪਾਂ ਖਾਣਾ ਬਣਾ ਲਿਆ, ਖਾਧਾ ਨਹੀਂ ਕੁਛ ਟਾਈਮ, ਹੈ ਨਾ, ਤੇ ਫੁਲਕੇ ਠੰਡੇ ਹੋ ਗਏ। ਫੁਲਕਿਆਂ ਨੂੰ ਐਜ਼ ਸੱਚ ਵਿਦ ਪੌਣਾ ਪੌਣਾ ਵਿੱਚ ਹੀ ਹੈ, ਐਂ ਡੱਬਾ ਬੰਦ ਕਰੋ ਤੇ ਵਿੱਚ ਹੀ ਰੱਖ ਦਿਓ। ਹੁਣ ਇਹਦੇ 'ਚ ਇਹ ਕੋਈ ਰੌਲਾ ਨਹੀਂਗਾ ਕਿ ਸਟੀਲ ਦਾ ਨਾ ਹੋਵੇ, ਵਿੱਚੋਂ ਸਟੀਲ ਦਾ, ਮੇਰਾ ਮੇਰਾ ਡੱਬਾ ਵਿੱਚੋਂ ਸਟੀਲ ਦਾ, ਠੀਕ ਹੈ। ਤੇ ਐਂ ਇਹਦੇ ਵਿੱਚ ਰੱਖੋ ਡੱਬੇ ਨੂੰ, ਤੀਹ ਸੈਕਿੰਡ ਤੇ ਲਾ ਦਿਓ। ਤੀਹ ਸੈਕਿੰਡ ਬਾਅਦ ਤੁਸੀਂ ਡੱਬਾ ਐਂ ਬੰਦ ਦਾ ਬੰਦ ਕੱਢ ਲਓ ਤੇ ਰੋਟੀ ਬਿਲਕੁਲ ਗਰਮ ਹੋਊਗੀ। ਹੁਣ ਇਹਦੇ 'ਚ ਗਰਮ ਕਰਨ ਦਾ ਇਹ ਫਾਇਦਾ ਹੈ ਵੀ ਜਦੋਂ ਤੁਸੀਂ ਤਵੇ 'ਤੇ ਗਰਮ ਕਰਦੇ ਹੋ ਨਾ, ਤਾਂ ਉਹਦੇ ਕਿਨਾਰੇ ਸੁੱਕ ਜਾਂਦੇ ਹੈ, ਤੇ ਨਾਲੇ ਜਦੋਂ ਘਰੇ ਬੱਚੇ ਹੋਣ ਤਾਂ ਉਹਨਾਂ ਨੂੰ ਗੈਸ ਦੇ ਉੱਤੇ ਇਸ ਤਰ੍ਹਾਂ ਚੀਜ਼ ਗਰਮ ਕਰਨੀ ਰਿਸਕੀ ਵੀ ਹੁੰਦੀ ਹੈ। ਕਈ ਵਾਰੀ ਗੈਸ ਭੁੱਲ ਗਏ ਜਾਂ ਤਵੇ 'ਤੇ ਹੱਥ ਮੱਚ ਗਿਆ ਜਾਂ ਕੋਈ ਵੀ ਚੀਜ਼, ਹੈ ਨਾ, ਐਕਸੀਡੈਂਟ ਟਾਈਪ ਹੋ ਸਕਦੀ ਹੈ, ਤੇ ਸਿਆਣਿਆਂ ਲਈ ਵੀ ਇਹ ਔਖਾ ਹੈ। ਤੇ ਜੇ ਤੁਸੀਂ ਘਰ ਨਹੀਂ, ਮਤਲਬ ਤੁਸੀਂ ਵੀ ਮੇਰੇ ਵਾਂਗੂ ਜੋਬ 'ਤੇ ਹੋ ਜਾਂ ਜੋਬ 'ਤੇ ਰਹਿੰਦੇ ਹੋ ਜ਼ਿਆਦਾ ਟਾਈਮ, ਤਾਂ ਜੈਂਟਸ ਨੂੰ ਪਿੱਛੋਂ ਅਗਰ ਗਰਮ ਕਰਨਾ ਪੈਂਦਾ ਤਾਂ ਉਹਨੂੰ ਕਾਫੀ ਝਮੇਲਾ ਲੱਗਦਾ ਹੈ ਤੇ ਕਈ ਵਾਰੀ ਉਹ ਰਸੋਈ 'ਚ ਖਿਲਾਰਾ ਵੀ ਬਹੁਤ ਪਾ ਦਿੰਦੇ ਆ ਆਉਂਦਿਆਂ ਨੂੰ। ਸੋ ਇਸ ਕਰਕੇ ਉਦੋਂ ਇਹ ਬਹੁਤ ਵਧੀਆ ਚੀਜ਼ ਹੈ। ਸੀਨੀਅਰਸ ਨੇ ਘਰੇ, ਬਜ਼ੁਰਗ ਨੇ, ਆਰਾਮ ਨਾਲ ਉਹ ਆਪਣਾ ਡੱਬਾ ਵਿੱਚ ਰੱਖਣਗੇ, ਸਾਰਿਆਂ ਦੀ ਰੋਟੀ ਇਕੱਠੀ ਗਰਮ ਹੋ ਜੂਗੀ, ਐਨਰਜੀ ਦੀ ਵੇਸਟੇਜ ਵੀ ਘੱਟ ਹੋਊਗੀ। ਤੀਹ ਸੈਕਿੰਡ ਦੇ ਵਿੱਚ ਵਧੀਆ ਖਾਣ ਲਾਇਕ ਰੋਟੀ ਗਰਮ ਹੋ ਜਾਂਦੀ। ਜੇ ਇਸ ਤੋਂ ਵੱਧ ਕਰਨੀ ਤੁਸੀਂ ਵੱਧ ਕਰ ਸਕਦੇ ਹੋ, ਠੀਕ ਹੈ। ਤੇ ਜੇ ਤੁਹਾਡੇ ਘਰ ਬੱਚੇ ਨੇ ਤਾਂ ਬਹੁਤ ਈਜ਼ੀ ਹੈ, ਬੱਚਿਆਂ ਨੂੰ ਮਤਲਬ ਰਿਸਕ ਘੱਟ ਹੈ ਇਹਦੇ 'ਚ, ਠੀਕ ਹੈ। ਤੇ ਦੂਸਰਾ, ਕਿਉਂਕਿ ਇਹਦੇ 'ਚ ਤੁਸੀਂ ਉਹਨਾਂ ਨੂੰ ਸਿਖਾਓ ਹੀ ਇਹ ਵਾਲਾ ਬਟਨ, ਇਹ ਵਾਲਾ ਬਟਨ ਜਿਹੜਾ ਹੁੰਦਾ ਜਿੱਥੋਂ ਸਟਾਰਟ ਐਂਡ ਸਟਾਪ ਹੁੰਦਾ, ਉਹ ਤੀਹ ਸੈਕਿੰਡ ਤੇ, ਜੇ ਉਹਨੂੰ ਇੱਕ ਵਾਰੀ ਦੱਬਦੇ ਹਾਂ ਤਾਂ ਤੀਹ ਸੈਕਿੰਡ ਲੱਗਦਾ, ਜੇ ਦੁਬਾਰਾ ਦੱਬ ਦਿੰਦੇ ਹਾਂ ਤਾਂ ਉਸ ਤੋਂ ਵੱਧ ਟਾਈਮ ਲੱਗ ਜਾਂਦਾ। ਤੀਹ ਤੀਹ ਸੈਕਿੰਡ ਦੇ ਪਲੱਸ ਪਲੱਸ ਹੁੰਦੇ, ਤਾਂ ਉਹਨਾਂ ਨੂੰ ਦੱਸੋ ਹੀ ਇੱਥੋਂ ਕਿ ਤੀਹ ਸੈਕਿੰਡ ਲਾਉਣੀ ਹੈ ਜਾਂ ਇੱਕ ਮਿੰਟ ਲਾਉਣਾ, ਇਸ ਤੋਂ ਵੱਧ ਦੱਸੋ ਹੀ ਨਾ। ਤੇ ਬਸ ਇੰਨੀ ਕੁ ਟ੍ਰੇਨਿੰਗ ਦੇਣੀ ਹੈ ਬੱਚਿਆਂ ਨੂੰ ਆਪਾਂ ਕਿ ਚੱਲਦਾ ਨਹੀਂ ਖੋਲ੍ਹਣਾ, ਜਦੋਂ ਇਹ ਰੁਕ ਜੂਗਾ ਉਦੋਂ ਖੋਲ੍ਹਣਾ। ਉਸ ਤੋਂ ਬਾਅਦ ਇਹ 'ਚ ਕੋਈ ਐਡਾ ਰਿਸਕ ਨਹੀਂ ਹੁੰਦਾ ਗਾ, ਐਨ ਗੁੱਡ ਚੀਜ਼ ਹੈ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਨਾ ਅੱਜ ਇੱਕ ਬਹੁਤ ਵਧੀਆ ਚੀਜ਼ ਬਣਾਉਣੀ ਸਿਖਾਉਂਗੀ ਇਹਦੇ ਵਿੱਚ, ਜਿਹੜੀ ਅਸੀਂ ਬਹੁਤ ਬਣਾਉਂਦੇ ਹਾਂ। ਆਂਡੇ ਉਬਾਲਣ ਦਾ ਝਮੇਲਾ ਖਤਮ ਤੇ ਆਂਡਿਆਂ ਦੀ ਵੇਸਟੇਜ ਵੀ ਖਤਮ। ਸਾਡੇ ਘਰ 'ਚ ਸਭ ਤੋਂ ਵੱਧ ਵੇਸਟੇਜ ਹੁੰਦੀ ਸੀ ਆਂਡਿਆਂ ਦੀ, ਕਿਉਂਕਿ ਕਦੇ ਬੇਟਾ ਕਹਿੰਦਾ ਸੀ ਮੈਂ ਦੋ ਖਾਊਂਗਾ, ਕਦੇ ਕਹਿੰਦਾ ਸੀ ਮੈਂ ਤਿੰਨ ਖਾਊਂਗਾ। ਕਈ ਵਾਰੀ ਉਹ ਉਬਲ ਮੈਂ ਤੋਂ ਮੈਂ ਉਬਾਲ ਕੇ ਰੱਖ ਦਿੰਦੀ ਸੀ ਤੇ ਉਹ ਖਾਂਦਾ ਨਹੀਂ ਸੀ, ਨਹੀਂ ਅੱਜ ਮੈਨੂੰ ਭੁੱਖ ਨਹੀਂ ਲੱਗੀ, ਫਿਰ ਬਾਅਦ 'ਚ ਹੈ ਨਾ, ਕਿਉਂਕਿ ਅਸੀਂ ਚਲੇ ਜਾਂਦੇ ਹਾਂ, ਉਹ ਪੜ੍ਹਦਾ ਹੁੰਦਾ ਪਿੱਛੋਂ। ਤੇ ਇਹ ਇੱਕ ਬਹੁਤ ਹੀ ਵੱਡਾ, ਬਹੁਤ ਹੀ ਵੱਡਾ ਫਾਇਦਾ ਇਹਦਾ microwave ਦਾ। ਜਿਸ ਨੇ ਜਦੋਂ ਖਾਣਾ ਹੈ ਉਦੋਂ ਆਪਣਾ ਆਂਡਾ ਬੋਇਲ ਕਰ ਲਓ। ਜ਼ੀਰੋ ਤੁਹਾਡਾ ਘਿਓ, ਵੇਸਟੇਜ ਬਿਲਕੁਲ ਨਹੀਂ। ਤੀਹ ਸੈਕਿੰਡ ਦੇ ਵਿੱਚ ਤੁਹਾਡਾ ਇੱਕ ਐਗ ਰੈਡੀ ਹੋ ਜਾਂਦਾ। ਤੇ ਅੱਜ ਆਪਾਂ ਉਹੀ ਗੱਲ ਕਰਾਂਗੇ ਕਿ ਕਿਵੇਂ ਕਰਨਾ ਹੈ ਉਹ, ਠੀਕ ਹੈ। ਧਿਆਨ ਨਾਲ ਸਿੱਖਣਾ, ਬਹੁਤ ਵਧੀਆ ਚੀਜ਼ ਹੈ ਇਹ। ਅਸੀਂ ਸਭ ਤੋਂ ਵੱਧ ਇਹਦਾ ਯੂਜ਼ ਕਰਦੇ ਹਾਂ ਇੱਥੇ ਅੱਜ ਕੱਲ੍ਹ, ਠੀਕ ਹੈ। ਲਓ ਜੀ, ਇੱਕ ਤੁਸੀਂ ਆਂਡਾ ਲੈਣਾ, ਠੀਕ ਹੈ, ਤੇ ਇਹਦੇ ਤੁਸੀਂ ਕਟੋਰੀ ਦੇ ਵਿੱਚ, ਤੁਸੀਂ ਚਾਹੋ ਤਾਂ ਇਹਦੇ ਥੱਲੇ ਮਾੜਾ ਜਿਹਾ ਘਿਓ ਵਾਲਾ ਬਰੱਸ਼ ਚਲਾ ਲਿਓ। ਵੈਸੇ ਮੈਂ ਬਿਲਕੁਲ ਨਹੀਂ ਪਾਉਂਦੀ ਘਿਓ, ਤੁਹਾਡੇ ਸਾਹਮਣੇ ਇੱਦਾਂ ਹੀ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਪਾ ਲੈਣਾ ਹੈ ਨਮਕ, ਜੇ ਤੁਹਾਡਾ ਟੇਸਟ ਹੈ ਤਾਂ, ਤੇ ਕਾਲੀ ਮਿਰਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਨਾ ਇਹਨੂੰ ਥੋੜ੍ਹਾ ਜਿਹਾ ਫੈਂਟ ਦੇਣਾ ਹੈ, ਮਤਲਬ ਜਿਹੜਾ ਤੁਹਾਡਾ ਇਹ ਐਗ ਯੋਕ ਹੈ, ਯੈਲੋ ਪਾਰਟ ਹੈ, ਉਹ ਤੁਹਾਡਾ ਸਾਬਤਾ ਜਿਹਾ ਨਹੀਂ ਰਹਿਣਾ ਚਾਹੀਦਾ, ਠੀਕ ਹੈ। ਇਹ ਲਓ ਜੀ, ਆਪਾਂ ਇਹਨੂੰ ਫੈਂਟ ਲਿਆ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਰੱਖ ਕੇ ਤੀਹ ਸੈਕਿੰਡ ਲਈ ਚਲਾਉਣਾ। ਹੁਣ ਮੈਂ ਇਹਨੂੰ ਸਟਾਪ ਕਰਕੇ ਦੁਬਾਰਾ ਤੋਂ ਹੀ ਚਲਾਉਂਗੀ। ਲਓ ਜੀ, ਠੀਕ ਹੈ, ਤੀਹ ਸੈਕਿੰਡ ਤੁਸੀਂ ਇਹਨੂੰ ਚਲਾਉਣਾ ਹੈ ਤੇ ਫਿਰ ਮੈਂ ਤੁਹਾਨੂੰ ਰਿਜ਼ਲਟ ਦਿਖਾਉਣੀ ਹੈ ਹੁਣੀ। ਇੰਨੀ ਦੇਰ 'ਚ ਤੁਸੀਂ ਪਲੇਟ ਵੀ ਰੈਡੀ ਕਰੋਗੇ ਨਾ, ਉਦੋਂ ਨੂੰ ਇਹਨੇ ਰੈਡੀ ਹੋ ਜਾਣਾ। ਤੇ ਇਹਦਾ ਜਿਹੜੀ ਆਪਾਂ ਹੁਣ ਚੀਜ਼ ਬਣਾਵਾਂਗੇ, ਇਹਦੀ ਤਾਂ ਬਹੁਤ ਹੀ ਜ਼ਿਆਦਾ ਮਤਲਬ ਬੈਨੀਫਿਟ ਹੈ, ਕਿਉਂਕਿ ਇੱਕ ਤਾਂ ਟਾਈਮ ਬਹੁਤ ਥੋੜ੍ਹਾ ਲੱਗਦਾ, ਇੱਕ ਕੋਈ ਵੀ ਜਦੋਂ ਜਿਸ ਨੇ ਖਾਣਾ ਉਦੋਂ ਆਪਣਾ ਐਗ, ਮਤਲਬ ਜੇ ਆਪਾਂ ਬੋਇਲ ਕਰਕੇ ਰੱਖ ਦਿੰਦੇ ਹਾਂ, ਕਦੇ ਉਹ ਠੰਡੇ ਹੋ ਜਾਂਦੇ ਨੇ, ਕਿਸੇ ਨੇ ਲੇਟ ਖਾਣਾ, ਕਿਸੇ ਨੇ ਪਹਿਲਾਂ ਖਾਣਾ ਹੈ, ਹੈ ਨਾ। ਕਦੇ ਉਹ ਜ਼ਿਆਦਾ ਬੋਇਲ ਹੋ ਜਾਂਦੇ ਨੇ, ਕਦੇ ਘੱਟ ਬੋਇਲ ਹੁੰਦੇ ਨੇ, ਕਦੇ ਕੋਈ ਇਸ਼ੂ ਹੁੰਦਾ, ਕਦੇ ਕੋਈ ਇਸ਼ੂ ਹੁੰਦਾ। ਲਓ ਜੀ, ਲਓ ਜੀ, ਐਗ ਦੇਖੋ ਕਿੰਨਾ ਸੋਹਣਾ ਰੈਡੀ ਹੋਇਆ। ਲਓ, ਬਿਲਕੁਲ ਵੀ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਹੈ। ਲਓ ਜੀ ਦੇਖੋ, ਠੀਕ ਹੈ, ਬਿਲਕੁਲ ਐਨ ਪਰਫੈਕਟ ਹੋ ਗਿਆ। ਤੇ ਹੁਣ ਕੀ ਕਰਨਾ ਤੁਸੀਂ ਇਹਨੂੰ ਤੁਸੀਂ ਇਹਨੂੰ ਇਦਾਂ ਹੀ ਇਹਦੇ ਨਾਲ ਹੀ ਇਦਾਂ ਕੱਟ ਲੈਣਾ। ਲਓ, ਤੁਸੀਂ ਇਹਨੂੰ ਐਜ਼ ਸੱਚ ਬ੍ਰੈਡ ਚ ਲਾ ਕੇ ਖਾਣਾ ਚਾਹੋ, ਸਾਬਤੇ ਦਾ ਸਾਬਤਾ ਬ੍ਰੈਡ 'ਚ ਰੱਖ ਕੇ ਖਾ ਲਓ। ਤੁਸੀਂ ਇਹਨੂੰ ਪੀਸਿਸ ਕਰਕੇ ਖਾਣਾ ਚਾਹੋ। ਲਓ ਜੀ, ਤੁਹਾਡੇ ਜਿਹੜੇ ਐਗਸ ਨੇ ਉਹ ਬਿਲਕੁਲ ਪਰਫੈਕਟਲੀ ਡਨ ਹੋ ਗਈ ਤੇ ਤੁਹਾਡਾ ਐਗ ਜਿਹੜਾ ਹੈਗਾ ਉਹ ਤੀਹ ਸੈਕਿੰਡ ਦੇ ਵਿੱਚ ਰੈਡੀ ਹੈ। ਠੀਕ ਹੈ, ਤੁਸੀਂ ਆਰਾਮ ਨਾਲ ਇਹਨੂੰ ਇਹਦੇ ਵਿੱਚ ਤੁਸੀਂ ਐਡ ਔਨ ਕਰ ਸਕਦੇ ਹੋ ਪਿਆਜ਼ ਟਮਾਟਰ ਕੱਟ ਕੇ ਤੇ ਵਿੱਚ ਇਹਦੇ ਛੋਟੇ ਛੋਟੇ ਪੀਸਿਸ ਕਰ ਲਓ ਇਦਾਂ ਹੀ ਇਹਦੇ ਨਾਲ ਹੀ। ਠੀਕ ਹੈ, ਤੁਸੀਂ ਐਂ ਖਾਣਾ ਚਾਹੋ ਐਂ ਖਾ ਲਓ। ਕਾਲੀ ਮਿਰਚ ਨਮਕ ਪਾਇਆ ਹੋਇਆ ਤੇ ਤੁਸੀਂ ਇਹ ਆਰਾਮ ਨਾਲ ਇੱਕ ਐਗ ਤੁਹਾਡਾ ਇੱਕ ਛੋਟੀ ਕਟੋਰੀ 'ਚ ਬਣ ਜਾਂਦਾ। ਜੇ ਤੁਸੀਂ ਜ਼ਿਆਦਾ ਬਣਾਉਣੇ, ਦੋ ਜਾਂ ਤਿੰਨ, ਫਿਰ ਤੁਸੀਂ ਇਹ ਵਾਲਾ ਬਾਊਲ ਲੈ ਲਓ, ਸੂਪ ਬਾਊਲ ਹੁੰਦਾ ਜਿਹੜਾ, ਥੋੜ੍ਹਾ ਜਿਹਾ ਵੱਡਾ ਭਾਂਡਾ ਲੈ ਲਓ। ਠੀਕ ਹੈ, ਤੇ ਫਿਰ ਤੁਸੀਂ ਬਸ ਤੀਹ ਸੈਕਿੰਡ ਦੇ ਹਿਸਾਬ ਨਾਲ ਹੀ ਟਾਈਮਿੰਗ ਐਡਜਸਟ ਕਰਨੀ ਹੈ। ਬਸ ਜਿਹੜਾ ਇਹਦੇ 'ਚ ਖਿਆਲ ਰੱਖਣਾ ਹੈ, ਜਿਹੜਾ ਵੀਕ ਪੁਆਇੰਟ ਹੈ, ਜਿਹੜਾ ਮਤਲਬ ਤੁਹਾਨੂੰ ਮਤਲਬ ਬੋਦਰ ਕਰ ਸਕਦਾ, ਉਹ ਇਹ ਹੈ ਕਿ ਇਹਨੂੰ ਫੈਂਟਣਾ ਹੈ। ਇਹ ਨਾ ਹੋਵੇ ਕਿ ਉਹ ਜਿਹੜੀ ਐਗ ਯੋਕ ਹੈ ਉਹ ਸਾਬਤੀ ਸਾਬਤੀ ਫਿਰਦੀ ਰਹੇ। ਫਿਰ ਜਦੋਂ ਤੁਸੀਂ ਰੱਖੋਗੇ ਫਿਰ ਇਹ ਉਹ ਉਹਨੂੰ ਟਕ ਟਕ ਦੀ ਆਵਾਜ਼ ਆਊਗੀ ਤੇ ਉਹ ਆਸੇ-ਪਾਸੇ ਖਿਲ ਲੱਗੂਗਾ, ਹਨਾ, ਤੇ ਉਹ ਨਹੀਂ ਕਰਨਾ ਬਸ। ਤੇ ਆਰਾਮ ਨਾਲ ਤੁਸੀਂ ਤੀਹ ਸੈਕਿੰਡ ਦੇ ਵਿੱਚ ਆਪਣਾ ਸਵੇਰੇ ਨਾਲ ਦੀ ਨਾਲ ਜਿੰਨੀ ਦੇਰ 'ਚ ਤੁਸੀਂ ਚਾਹ ਦੁੱਧ ਤਿਆਰ ਕਰੋਗੇ, ਉਨੀ ਦੇਰ 'ਚ ਤੁਹਾਡਾ ਐਗ ਬੋਇਲ ਹੋ ਕੇ ਨਾਲ ਰੈਡੀ ਹੋ ਜਾਊਗਾ, ਜਿਹਦੇ 'ਚ ਤੁਸੀਂ ਬਿਲਕੁਲ ਕੋਈ ਐਕਸਟਰਾ ਮਿਹਨਤ ਨਹੀਂ ਕੀਤੀ ਛਿੱਲਣ ਤੇ, ਕਿਉਂਕਿ ਬੋਇਲ ਹੋਏ ਅੰਡੇ ਨੂੰ ਛਿੱਲਣ ਤੇ ਵੀ ਟਾਈਮ ਲੱਗਦਾ। ਇਹਨੂੰ ਇੱਕ ਮਿੰਟ 'ਚ ਭੰਨਿਆ ਤੇ ਪਾਇਆ ਕਟੋਰੀ 'ਚ, ਇਸੇ ਕਟੋਰੀ 'ਚ ਪਾ ਕੇ ਖਾ ਲਿਆ। ਨਾ ਭਾਂਡੇ ਲਬੇੜੇ, ਨਾ ਡੋਂਗੇ ਲਬੇੜੇ, ਕੁਛ ਨਹੀਂ ਕੀਤਾ ਆਪਾਂ। ਤੇ ਇਹ ਇੱਕ ਬਹੁਤ ਹੀ ਵਧੀਆ। ਤੇ ਜਦੋਂ ਆਪਾਂ ਬੋਇਲਡ ਐਗ ਦੀ ਜੇ ਤੁਸੀਂ ਸਬਜ਼ੀ ਬਣਾਉਂਦੇ ਹੋ ਤਾਂ ਵੀ ਬੋਇਲ ਕਰਕੇ ਬਣਾਉਣ ਦੀ ਲੋੜ ਨਹੀਂ ਹੁਣ, ਤੁਸੀਂ ਇਹਦੇ ਵਿੱਚ ਸਿੱਧਾ ਹੀ ਐਗਸ ਜਿਹੜੇ ਹੈ ਉਹ ਜ਼ਿਆਦਾ ਤੁਸੀਂ ਬਣਾਉਣੇ ਆ ਤਾਂ ਤੁਹਾਨੂੰ ਮੈਂ ਦੱਸਿਆ ਵੀ ਵੱਡਾ ਬਾਊਲ ਲੈ ਲਓ, ਉਹਦੇ 'ਚ ਪਾ ਲਓ ਕਰਕੇ ਬਸ ਫਿਰ ਉਹਨੂੰ ਚਾਕੂ ਨਾਲ ਕਟਿੰਗ ਕਰਕੇ ਤੇ ਸਕੁਏਅਰ ਪੀਸ ਕੱਟ ਲਓ ਤੁਸੀਂ। ਕੱਲ੍ਹ ਮੈਂ ਆਪਣੇ ਬੇਟੇ ਨੂੰ ਨਾ ਸ਼ਾਮ ਨੂੰ ਜਦੋਂ ਰੋਟੀ ਦੇਣੀ ਸੀ ਤਾਂ ਉਹ ਕਹਿੰਦਾ ਮੈਂ ਦਾਲ ਨਾਲ ਨਹੀਂ ਖਾਣੀ। ਮੈਂ ਦੋ ਅੰਡੇ ਇੱਦਾਂ ਹੀ ਰੱਖ ਕੇ ਕਰੇ ਕੱਟੇ ਸਕੁਏਅਰ ਪੀਸ ਇਹਦੇ ਵਿੱਚ ਹੀ ਤੇ ਦਾਲ ਦੇ ਵਿੱਚ ਹੀ ਪਾਤੇ, ਪਰਫੈਕਟ ਐਗ ਦਾਲ ਬਣ ਗਈ। ਹਾਲ ਸਾਰਾ ਕੁਛ ਪ੍ਰੋਟੀਨ ਹੀ ਸੀਗਾ, ਬਹੁਤ ਟੇਸਟੀ। ਤੇ ਤੁਸੀਂ ਆਪਣੀ ਐਗ ਦੀ ਜਿਹੜੀ ਐਗ ਕਰੀ ਬਣਾਉਣੀ ਹੋ ਜਾਂ ਐਗ ਦੀ ਕੋਈ ਸਬਜ਼ੀ ਬਣਾਉਣੀ ਹੋ ਤਾਂ ਉਹਦੇ ਵਿੱਚ ਵੀ ਇੱਦਾਂ ਆਰਾਮ ਨਾਲ ਤੁਸੀਂ ਬਣਾ ਸਕਦੇ ਹੋ। ਨਾ ਕੋਈ ਭੁਰਜੀ ਬਣਾਉਣ ਦੀ ਲੋੜ ਹੈ ਨਾ ਕਾਸੇ ਦੀ। ਬ੍ਰੈਡ 'ਤੇ ਰੱਖ ਕੇ ਖਾਣੀ ਹੈ, ਬ੍ਰੈਡ 'ਤੇ ਰੱਖ ਕੇ ਇਹਦੇ ਵਿੱਚੋਂ ਐਂ ਪੂਰੇ ਦਾ ਪੂਰਾ ਹੀ ਨਿਕਲ ਆਉਂਦਾ ਗੋਲ ਗੋਲ, ਉਹਨੂੰ ਬ੍ਰੈਡ 'ਤੇ ਰੱਖੋ, ਖਾ ਲਓ। ਠੀਕ ਹੈ ਜੀ, ਮੇਰੇ ਹਿਸਾਬ ਨਾਲ ਇਹ ਮੈਨੂੰ ਬਹੁਤ ਹੀ ਯੂਜ਼ਫੁਲ ਚੀਜ਼ ਟ੍ਰਿਕ ਲੱਗੀ ਸੀਗੀ। ਤੁਸੀਂ ਜ਼ਰੂਰ ਕਰਨਾ ਜੇ ਤੁਸੀਂ ਐਗ ਖਾਂਦੇ ਹੋ ਤਾਂ। ਠੀਕ ਹੈ, ਬਾਕੀ ਮੈਂ ਅਗਲੀਆਂ ਹੋਰ ਵੀਡੀਓਜ਼ ਦੇ ਵਿੱਚ ਤੁਹਾਨੂੰ ਦੱਸੂੰਗੀ ਕਿ microwave ਦੇ ਵਿੱਚ ਮੈਂ ਹੋਰ ਕੀ ਬਣਾਉਣੀ ਹੈ। ਠੀਕ ਹੈ, ਇਹ ਦੋ ਚੀਜ਼ਾਂ ਮੈਨੂੰ ਬਹੁਤ ਸਭ ਤੋਂ ਵੱਧ ਯੂਜ਼ਫੁਲ ਇਹ ਦੋ ਟ੍ਰਿਕਸ ਲੱਗਦੀਆਂ ਹੁੰਦੀਆਂ ਮੈਨੂੰ, ਤੇ ਫਿਰ ਮੈਂ ਨਾਲ ਤੁਹਾਨੂੰ ਅਗਲੀਆਂ ਵੀ ਦਊਂਗੀ। ਅਗਲੀਆਂ ਬਹੁਤ ਹੀ ਕੰਮ ਦੀਆਂ ਚੀਜ਼ਾਂ ਹੋਣਗੀਆਂ ਉਹ ਵੀ। ਮਿਲਾਂਗੇ ਅਗਲੀ ਵੀਡੀਓ 'ਚ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਿਹੜੀ ਇਹ ਵੀਡੀਓ ਬਣਦੀ ਹੈ ਨਾ, ਇਹ ਇਸ ਪਰਪਸ ਨਾਲ ਬਣਾਉਣੀ ਹੁੰਦੀ ਹੈ ਮੈਂ ਕਿ ਜਿਹੜੀਆਂ ਸਧਾਰਨ ਭੈਣਾਂ ਨੇ ਮੇਰੇ ਵਰਗੀਆਂ, ਜਿਹਨਾਂ ਨੂੰ ਬਹੁਤ ਲੇਟ ਪਤਾ ਲੱਗਿਆ ਇਹਨਾਂ ਸਾਰੀਆਂ ਚੀਜ਼ਾਂ ਦਾ, ਤੇ ਉਹਨਾਂ ਵਾਸਤੇ ਇਹ ਬਹੁਤ ਕੰਮ ਦੀ ਚੀਜ਼ ਹੁੰਦੀ ਹੈ। ਤੇ ਸ਼ੇਅਰ ਕਰ ਦਿਆ ਕਰੋ, ਖਾਸ ਕਰਕੇ ਜੇ ਤੁਹਾਡੇ ਘਰ 'ਚ ਸੀਨੀਅਰਸ ਨੇ, ਉਹਨਾਂ ਲਈ ਵੀ ਇਹ ਬਹੁਤ ਫਾਇਦੇਮੰਦ ਚੀਜ਼ ਹੈ। ਹੁਣ ਸਾਡੇ ਘਰ 'ਚ ਜਿਹਨੇ ਜਦੋਂ ਜਦੋਂ ਖਾਣਾ ਹੁੰਦਾ, ਉਦੋਂ ਆਪਣਾ ਇੱਕ ਇਹਦੇ ਵਿੱਚ ਰੱਖਦਾ ਕੌਲੀ 'ਚ। ਬਸ ਕੌਲੀ ਤੁਹਾਡੀ microwave ਸੇਫ ਹੋਣੀ ਚਾਹੀਦੀ ਹੈ, ਬਸ ਇੰਨਾ ਧਿਆਨ ਰੱਖ ਲਓ, ਬਸ ਹੋਰ ਕੁਝ ਨਹੀਂ। ਆਰਾਮ ਨਾਲ ਬੱਚੇ ਵੀ ਜਦੋਂ ਮਰਜ਼ੀ ਬਣਾ ਕੇ ਖਾਣ, ਸਿਆਣੇ ਵੀ ਜਦੋਂ ਮਰਜ਼ੀ ਬਣਾ ਕੇ ਖਾਣ। Enjoy ਕਰਦੇ ਰਹੋ। ਛੋਟੀਆਂ ਛੋਟੀਆਂ ਗੱਲਾਂ, ਜ਼ਿੰਦਗੀ ਸੌਖੀ ਹੋ ਜਾਂਦੀ ਹੈ, ਸੋਹਣੀ ਲੱਗਣ ਲੱਗ ਜਾਂਦੀ ਹੈ, ਪਰਫੈਕਸ਼ਨ ਆਉਣ ਲੱਗ ਪੈਂਦੀ ਹੈ। ਇੱਕੋ ਹੀ ਲਾਈਫ ਹੈ, ਛੋਟੀਆਂ ਛੋਟੀਆਂ ਖੁਸ਼ੀਆਂ ਨਾਲ ਖੁਸ਼ ਹੁੰਦੇ ਰਹਾਂਗੇ। Enjoy ਕਰਦੇ ਰਹੋ ਵੀਡੀਓ ਨੂੰ ਸ਼ੇਅਰ ਕਰਕੇ।